ਦੋਸਤੋ, ਸਰਦਾਰ ਭਗਵੰਤ ਸਿੰਘ ਮਾਨ ਨੇ ਬੀਤੇ ਰੋਜ਼ 26 ਜਨਵਰੀ ਨੂੰ ਜਿਹੜੀ ਸਪੀਚ ਕੀਤੀ ਆ, ਬੜਾ ਗੁੱਡਾ ਬੰਨਿਆ Punjab ਦਾ। ਉਹਨਾਂ ਦੇ ਮੁਤਾਬਕ Punjab ਦੇ ਵਿੱਚ ਦੁੱਧ ਤੇ ਸ਼ਹਿਦ ਦੀਆਂ ਨਹਿਰਾਂ ਵਗ ਰਹੀਆਂ ਨੇ, ਸਾਰਾ ਕੁਝ ਗੁੱਡੀ ਗੁੱਡੀ ਆ, ਕੋਈ ਪ੍ਰੋਬਲਮ ਨਹੀਂ, ਸਭ ਪਾਸੇ ਠੀਕ ਠਾਕ ਆ। ਬਹੁਤ ਸਾਰੀਆਂ ਉਹਨਾਂ ਨੇ ਆਪਣੀਆਂ ਪ੍ਰਾਪਤੀਆਂ ਵੀ ਗਿਣਵਾਈਆਂ। ਆਮ ਤੌਰ ਤੇ ਸਰਕਾਰਾਂ ਚਲੋ ਗਿਣਾਉਂਦੀਆਂ ਵੀ ਆ, ਮੋਦੀ ਸਾਹਿਬ ਵੀ ਬਹੁਤ ਸਾਰਾ ਕੁਝ ਗਿਣਵਾਉਂਦੇ ਨੇ। ਉਹਨਾਂ ਦਾ ਮੋਦੀ ਸਾਹਿਬ ਦਾ ਭਾਸ਼ਣ ਤਾਂ ਖਾਸਾ ਹੀ ਲੰਬਾ ਹੋ ਜਾਂਦਾ 15 ਅਗਸਤ 26 ਜਨਵਰੀ ਤੇ। ਤੇ ਭਗਵੰਤ ਸਿੰਘ ਮਾਨ ਨੇ ਵੀ ਬੜੀਆਂ ਪ੍ਰਾਪਤੀਆਂ ਗਿਣਵਾਈਆਂ। ਤੇ ਦੂਜੇ ਪਾਸੇ ਇੱਕ ਦਿਨ ਪਹਿਲਾਂ ਜਿਹੜੀ neeti ayog ਦੀ ਰਿਪੋਰਟ ਆਈ ਆ, ਉਹਨੇ ਨੰਬਰ ਸਾਡਾ ਥੱਲਿਓਂ ਪਹਿਲਾਂ ਦਿਖਾ ਲਿਆ। 18 ਕੁ ਰਾਜ ਆ, 18 ਦੇ ਵਿੱਚੋਂ ਸਾਡਾ ਨੰਬਰ 18ਵਾਂ ਹੀ ਆ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ, ਹਾਲਾਂਕਿ ਚਲੋ ਉਹ ਜਿਹੜੀ neeti ayog ਦੀ ਰਿਪੋਰਟ ਆ, ਉਹ ਵੀ ਸਾਡੇ ਲੀਡਰ ਸਾਹਿਬਾਨ ਕਈ ਵਾਰ ਕਾਹਲੇ ਕਿੱਦਾਂ ਪੈਂਦੇ ਨੇ ਬਿਆਨੋ ਬਿਆਨੀ ਹੋਣ ਤੇ। ਤੇ ਜਦੋਂ ਪੁਰਾਣਿਆਂ ਨੇ ਨਾ, ਜਿਹੜੇ ਕਾਂਗਰਸ ਵਾਲੇ ਸੀ ਜਿਨ੍ਹਾਂ ਨੇ ਬਿਆਨ ਦੇਣੇ ਸ਼ੁਰੂ ਕੀਤੇ, ਦੇਖੋ ਜੀ ਭਗਵੰਤ ਮਾਨ ਨੇ ਇਦਾਂ ਕਰਤਾ, ਤੋਂ ਬਾਅਦ ਚ ਪਤਾ ਲੱਗਾ ਕਿ ਜਿਹੜੀ ਰਿਪੋਰਟ ਆ ਉਹ ਪਿਛਲੇ 7-8 ਸਾਲਾਂ ਦੀ ਆ, ਉਦੋਂ ਉਹਨਾਂ ਦਾ ਵੀ ਰਾਜ ਸੀਗਾ ਤੇ ਨਾ ਤਾਂ ਪੁਰਾਣੇ ਬੋਲਣ ਜੋਗੇ ਨੇ ਨਾ ਨਵੇਂ ਬੋਲਣ ਜੋਗੇ ਨੇ। ਸੋ ਖੈਰ, ਪਹਿਲਾਂ ਜੇਕਰ ਆਪਾਂ ਦੇਖੀਏ ਕਿ ਭਗਵੰਤ ਸਿੰਘ ਮਾਨ ਨੇ ਕਿਹਾ ਕੀ ਆ। ਵੈਸੇ ਸਥਿਤੀ ਕਾਨੂੰਨ ਐਂਡ ਲਾਅ ਐਂਡ ਆਰਡਰ ਦੀ Punjab ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਬੀਤੇ ਰੋਜ਼ ਵਾਪਰੀ ਆ, ਉਹਨੂੰ ਲੈ ਕੇ ਹੁਣ amritsar ਦਾ ਜਿਹੜਾ ਬੰਦ ਵੀ ਰੱਖਿਆ ਗਿਆ ਅੱਜ, ਤੇ ਉਹ ਜਿਹੜਾ ਬੁੱਤ ਤੋੜਨ ਦੀ ਘਟਨਾ ਸਾਹਮਣੇ ਆਈ ਆ ਡਾਕਟਰ ਅੰਬੇਦਕਰ ਹੋਣਾ ਦੀ, ਕਿ ਕਿਹੜੇ ਸਿਰਫਰੇ ਨੇ ਉਹ ਕੰਮ ਕੀਤਾ ਉਹ। ਤੇ ਵੈਸੇ ਆਪਾਂ ਦੇਖੀਏ ਲਾਅ ਐਂਡ ਆਰਡਰ ਨੂੰ ਲੈ ਕੇ ਲਗਾਤਾਰ ਕਦੀ ਥਾਣਿਆਂ 'ਚ ਬੰਬ ਧਮਾਕਾ ਹੋ ਗਿਆ, ਕਦੀ ਕਿਤੇ ਕੁਛ ਤੇ ਕਦੀ ਕਿਤੇ। ਤੇ ਚਲੋ ਆਪਣੇ ਮਾਨ ਸਾਹਿਬ ਕਹਿੰਦੇ ਨੇ ਕਿ ਲਾਅ ਐਂਡ ਆਰਡਰ ਬੜਾ ਸਹੀ ਹੈ। ਫਿਰ ਉਹ ਕਹਿੰਦੇ ਨੇ ਕਿ ਜਿਹੜਾ ਧੱਕਾ ਸਾਡੇ ਨਾਲ ਕੇਂਦਰ ਕਰਦਾ, ਪੰਜਾਬੀ ਝੁਕਦੇ ਨਹੀਂ ਕਦੇ ਵੀ, ਤੇ ਇਹਦਾ ਤਾਂ ਮਤਲਬ ਇਹੀ ਹੈ ਕਿ ਕੇਂਦਰ ਸ਼ਾਇਦ ਸਾਨੂੰ ਝੁਕਾਉਣ ਦੀ ਕੋਸ਼ਿਸ਼ ਕਰ ਰਿਹਾ। ਡੱਲੇਵਾਲ ਸਾਹਿਬ ਦਾ ਵੀ ਨਾਮ ਉਹਨਾਂ ਨੇ ਆਪਣੀ ਸਪੀਚ ਦੇ ਵਿੱਚ ਲਿਆ। ਤੇ ਫਿਰ ਉਹ ਆਪਣੀਆਂ ਪ੍ਰਾਪਤੀਆਂ ਗਿਣਵਾਉਂਦੇ ਨੇ ਜੀ, 50,000 ਤੋਂ ਵੱਧ ਉਹ ਕਹਿੰਦੇ ਨੇ ਸਰਕਾਰੀ ਨੌਕਰੀਆਂ ਦਿੱਤੀਆਂ। ਇਹ ਵੈਸੇ ਸਰਕਾਰੀ ਨੌਕਰੀਆਂ ਦਾ ਡੇਟਾ ਲਗਾਤਾਰ ਹੀ ਇਹ ਦੇਈ ਜਾਂਦੇ ਨੇ। ਸਰਕਾਰੀ ਨੌਕਰੀਆਂ ਇਹਦੇ ਵਿੱਚ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਉਹ ਵੈਸੇ ਹੀ ਇੰਨੀਆਂ ਕੁ ਤਾਂ ਹੋਣਗੀਆਂ ਹੀ ਹੁੰਦੀਆਂ, ਤੇ ਉਹ ਬਦਲਦੇ ਰਹਿੰਦੇ ਆ ਹਰੇਕ ਸਾਲ, ਲੋਕਾਂ ਦੇ ਜਿਹੜੇ ਉਮਰ ਦਰਾਜ਼ ਹੋ ਕੇ ਨਵੇਂ ਆਈ ਜਾਂਦੇ ਆ, ਵੀ ਸ਼ਾਇਦ ਉਹਦੇ ਵਿੱਚ ਵੀ ਬਹੁਤ ਸਾਰਾ ਨੰਬਰ ਉਹੀ ਜੋੜੀ ਜਾਂਦੇ ਨੇ। ਤੇ ਬਾਕੀ ਚਲੋ ਇਹਨਾਂ ਦਾ ਇਹ ਦਾਅਵਾ ਕਿ ਅਸੀਂ ਕੋਈ ਵੀ ਭ੍ਰਿਸ਼ਟਾਚਾਰ ਸਾਡੀ ਸਰਕਾਰ ਦੇ ਵਿੱਚ ਨਹੀਂ ਹੋਇਆ, ਤਨਖਾਹਾਂ 'ਚ ਵਾਧਾ ਕੀਤਾ। ਇਹਨਾਂ ਨੇ ਕਿਹਾ ਕਿ ਸਰਕਾਰ ਤੁਹਾਡੇ ਦਰਬਾਰ ਇਹਦੇ 43 ਸੇਵਾਵਾਂ ਨੇ। ਭ੍ਰਿਸ਼ਟਾਚਾਰ ਇਹਨਾਂ ਨੇ ਕਿਹਾ ਕਿ ਕਿਉਂਕਿ ਸਾਡੀ ਪਾਰਟੀ ਕਰਪਸ਼ਨ ਮੂਵਮੈਂਟ ਦੇ ਵਿੱਚੋਂ ਨਿਕਲੀ ਸੀ, ਇਸ ਕਰਕੇ ਸਾਡੀ ਪਾਰਟੀ ਦੇ ਵਿੱਚ ਲਗਾਤਾਰ ਕੋਈ ਵੀ ਭ੍ਰਿਸ਼ਟਾਚਾਰ ਨਹੀਂ ਹੋ ਰਿਹਾ। ਸਰਕਾਰ ਬਣਦਿਆਂ ਹੀ ਅਸੀਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਸੀਗਾ ਤੇ ਉਹਦੇ ਵਿੱਚ 2024 ਦੇ ਦੌਰਾਨ 173 ਬੰਦੇ ਅਸੀਂ ਰੰਗੇ ਹੱਥੀਂ ਫੜੇ ਨੇ। ਬਾਕੀ ਸਾਨੂੰ ਹਜੇ ਤੱਕ ਪਤਾ ਨਹੀਂ ਲੱਗਾ ਕਿ ਉਹ ਨੰਬਰ ਨੇ ਕਿੰਨਾ ਕੁ ਫਰਕ ਪਾਇਆ Punjab ਦੇ ਵਿੱਚ ਜਾਂ ਕਿੰਨਾ ਕੁ ਨਹੀਂ। ਪਹਿਲਾਂ ਤਾਂ ਇਹੀ ਰੌਲਾ ਪੈਂਦਾ ਸੀ ਕਿ ਭਾਈ ਇਹਨਾਂ ਦੀ ਸਰਕਾਰ ਆਉਣ ਦੇ ਚੱਲਦਿਆਂ ਰੇਟ ਵੱਧ ਗਏ ਨੇ। ਇਹ ਤੁਸੀਂ ਸਾਰੇ ਜਾਣਦੇ ਆ ਕਿ ਇਹ ਸੱਚੀ ਗੱਲ ਹੈ। ਹਾਲਾਂਕਿ ਹੁਣ ਓਬਵੀਅਸਲੀ ਬਹੁਤ ਸਾਰਾ ਤੁਸੀਂ ਚਲੋ ਇਹਨਾਂ ਦਾ ਲੇਖਾ ਜੋਖਾ ਤਾਂ ਜਦੋਂ ਇਹਨਾਂ ਦੀ ਸਰਕਾਰ ਜਾਣ ਦਾ ਟਾਈਮ ਹੋਇਆ ਉਦੋਂ ਹੀ ਕਰਾਂਗੇ, ਪਰ ਮੋਸਟਲੀ ਹਜੇ ਕੋਈ ਖਾਸ ਲੋਕਾਂ ਨੂੰ ਫਰਕ ਨਜ਼ਰ ਨਹੀਂ ਆਉਂਦਾ। ਤੇ ਜਿਹੜਾ ਖਾਸ ਕਰਕੇ ਜਿਹੜਾ ਨਸ਼ੇ ਵਾਲਾ ਮਹਾਜ਼ ਹੈ, ਜਿੱਥੇ ਇਹਨਾਂ ਨੇ ਕਹਿ ਲਓ ਕਿ ਬਹੁਤ ਸਾਰੇ ਬਿਆਨਬਾਜ਼ੀਆਂ ਕਰਕੇ ਸਰਕਾਰ ਬਣਾਈ ਸੀ, ਉਹ 'ਚ ਤਾਂ ਕੁਝ ਖਾਸ ਹੋਇਆ ਨਜ਼ਰ ਆਉਂਦਾ ਨਹੀਂ। ਅੱਛਾ, ਫਿਰ ਇਹ ਕਹਿੰਦੇ ਨੇ ਜੀ ਕਿ ਆਮ ਆਦਮੀ ਕਲੀਨਿਕਾਂ ਦੀ ਗੱਲ ਕਰਦੇ ਨੇ। ਚਲੋ ਬਹੁਤ ਸਾਰੀਆਂ ਇਹਨਾਂ ਨੇ ਜਿਵੇਂ ਮੈਂ ਕਿਹਾ ਕਿ ਆਪਣੀਆਂ ਪ੍ਰਾਪਤੀਆਂ ਗਿਣਵਾਈਆਂ। 2 ਕਰੋੜ 70 ਲੱਖ ਬੰਦਿਆਂ ਦਾ ਇਲਾਜ ਹੋ ਗਿਆ। ਵੈਸੇ 3 ਕਰੋੜ ਤਾਂ Punjab ਦੀ ਆਬਾਦੀ ਆ, ਖਾਸਾ ਬੰਦਿਆਂ ਨੇ ਇਲਾਜ ਕਰਵਾ ਲਿਆ ਜੀ ਇੱਥੋਂ, 2 ਕਰੋੜ 70 ਲੱਖ ਬੰਦਿਆਂ ਨੇ ਇਲਾਜ ਕਰਵਾਇਆ ਤੇ 881 ਆਮ ਆਦਮੀ ਕਲੀਨਿਕਾਂ ਦੀ ਗੱਲ ਕਰਦੇ ਨੇ। ਫਿਰ ਇਹਨਾਂ ਨੇ ਕਿਹਾ ਕਿ ਜਦੋਂ ਵਪਾਰੀ ਪੁੱਛਦੇ ਨੇ ਦੂਜਿਆਂ ਨੂੰ, ਉਹ ਦੱਸਦੇ ਨੇ ਕਿ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਬਹੁਤ ਬਿਹਤਰ ਹੈ, ਕਰਪਸ਼ਨ ਨਹੀਂ ਹੁੰਦੀ, ਇਸ ਕਰਕੇ ਪੰਜਾਬ ਦੇ ਵਿੱਚ ਦੁਬਾਰਾ ਬਿਜ਼ਨਸ ਆਉਣੇ ਸ਼ੁਰੂ ਹੋ ਗਏ ਨੇ। ਕਿੰਨੇ ਕੁ ਆਏ ਨੇ, ਕੋਈ ਸਾਡੇ ਕੋਲ ਖਾਸ ਅੰਕੜੇ ਇਹਦੇ ਹੈ ਨਹੀਂ। ਗੱਲਾਂ ਤਾਂ ਇਹ ਸੁਣਦੇ ਆ ਕਿ ਨਿੱਤ ਦੇ ਹੁੰਦੇ ਧਰਨਿਆਂ ਦੇ ਚੱਲਦੇ, ਨਿੱਤ ਦੇ ਜਿਹੜਾ ਆਹ ਗੈਂਗਸਟਰਾਂ ਦੀਆਂ ਕਾਲਾਂ ਦੇ ਚੱਲਦੇ ਪੰਜਾਬ ਦੇ ਵਿੱਚੋਂ ਵਪਾਰਕ ਲੋਕ ਬਾਹਰ ਜਾ ਰਹੇ ਨੇ। ਇੱਕ ਇਹਨਾਂ ਨੇ ਬੜੀ ਇੰਟਰਸਟਿੰਗ ਗੱਲ ਕੀਤੀ ਆ। ਇਹ ਕਹਿੰਦੇ ਨੇ ਕਿ ਟੋਲ ਪਲਾਜ਼ੇ ਲੰਬੇ ਸਮੇਂ ਤੋਂ ਚੱਲ ਰਹੇ ਸੀਗੇ ਤੇ ਕਾਫੀ ਵੱਡਾ ਨੰਬਰ ਇਹਨਾਂ ਨੇ ਪੈਸਿਆਂ ਦਾ ਕਿਹਾ ਕਰੋੜਾਂ ਦੇ ਵਿੱਚ ਕਿ ਉਹ ਵੈਸੇ ਲੋਕਾਂ ਤੋਂ ਲਈ ਜਾ ਰਹੇ ਸੀਗੇ, ਅਸੀਂ ਆ ਕੇ ਬੰਦ ਕਰਵਾਏ ਨੇ ਉਹ। ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਪਿਛਲੇ ਬੰਦ ਤਾਂ ਨਹੀਂ ਸੀ ਕਰਵਾਉਂਦੇ ਕਿਉਂਕਿ ਉਹਨਾਂ ਦਾ ਹਿੱਸਾ ਪੱਤੀ ਉਹ ਇਹਨਾਂ ਦੇ ਨਾਲ ਕਰ ਲੈਂਦੇ ਸੀ। ਟੋਲ ਪਲਾਜ਼ੇ ਆਪਣੀ ਮਿਆਦ ਤੋਂ ਅੱਗੇ ਚੱਲੀ ਜਾਂਦੇ ਸੀ ਤੇ ਲੋਕਾਂ ਤੋਂ ਪੈਸੇ ਲਈ ਜਾਂਦੇ ਸੀ ਤੇ ਪੁਰਾਣੇ ਜਿਹੜੇ ਮਤਲਬ ਕਿ ਪੁਰਾਣੀਆਂ ਸਰਕਾਰਾਂ ਉਹਨਾਂ ਦੇ ਨਾਲ ਹਿੱਸਾ ਪੱਤੀ ਕਰਦੇ ਸੀ। ਹੁਣ ਦੇਖੋ, ਜਿਹੜੀ ਡੈਮੋਕ੍ਰੇਸੀ ਹੁੰਦੀ ਆ ਉਹਦੇ ਵਿੱਚ ਇੱਕ ਚੀਜ਼ ਤਾਂ ਇਹ ਹੁੰਦੀ ਕਿ ਪੁਰਾਣੇ ਲੀਡਰ, ਜਿੱਦਾਂ ਹੁਣ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਪੰਜਾਬ ਚਲਾਉਣ ਦੀ, ਜੇਕਰ ਇਹ ਜ਼ਿੰਮੇਵਾਰੀ ਵਧੀਆ ਤਰੀਕੇ ਨਾਲ ਨਹੀਂ ਨਿਭਾਉਂਦੇ, 5 ਸਾਲਾਂ ਬਾਅਦ ਲੋਕਾਂ ਨੂੰ ਮੌਕਾ ਮਿਲਣਾ, ਜਿਹਨੂੰ ਜਿਹਨੂੰ ਲੱਗੂਗਾ ਕਿ ਇਹਨਾਂ ਨੇ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾਈ, ਉਹ ਇਹਨਾਂ ਨੂੰ ਵੋਟ ਆਊਟ ਕਰ ਦੇਣਗੇ। ਇਹ ਬੇਸ਼ੱਕ ਜਿੰਨੇ ਮਰਜ਼ੀ ਮਾੜੀ ਸਰਕਾਰ ਚਲਾਉਣ, ਪਰ ਜੇਕਰ ਇਹ ਕੁਝ ਕਾਨੂੰਨਨ ਗੁਨਾਹ ਨਹੀਂ ਕਰਦੇ, ਗਲਤੀ ਨਹੀਂ ਕਰਦੇ, ਇਹਨਾਂ ਦੇ 5 ਸਾਲਾਂ ਬਾਅਦ ਕੋਈ ਕਾਰਵਾਈ ਨਹੀਂ ਹੋਣੀ। ਹਾਂ, ਲੋਕਾਂ ਨੇ ਇਹਨਾਂ ਨੂੰ ਘਰੇ ਭੇਜ ਦੇਣਾ, ਇਹਨਾਂ ਨੂੰ ਆਪੋਜੀਸ਼ਨ ਭੇਜ ਦੇਣਾ, ਟ੍ਰੈਜਰੀ ਬੈਂਚਸ ਤੋਂ ਆਪੋਜੀਸ਼ਨ ਬੈਂਚਸ ਤੇ ਚਲੇ ਜਾਣਗੇ। ਪਰ ਜੇਕਰ ਕੁਝ ਤੁਸੀਂ ਕ੍ਰਿਮੀਨਲ ਕਰਦੇ ਹੋ, ਜਿੱਦਾਂ ਇਹਨਾਂ ਦਾ ਇਹ ਦਾਅਵਾ, ਭਗਵੰਤ ਸਿੰਘ ਮਾਨ ਦਾ ਇਹ ਦਾਅਵਾ ਕਿ ਟੋਲ ਪਲਾਜ਼ਿਆਂ ਨੂੰ ਲੈ ਕੇ ਇਹਨਾਂ ਦੀ ਹਿੱਸਾ ਪੱਤੀ ਸੀ, ਉਹਦੇ ਬਾਬਤ ਫਿਰ ਜਿਹੜੀ ਅਗਲੀ ਸਰਕਾਰ ਆਉਂਦੀ ਹੁੰਦੀ ਆ ਉਹਨਾਂ ਨੇ ਕੰਮ ਕਰਨਾ ਹੁੰਦਾ ਤੇ ਉਹਨਾਂ ਨੇ ਜਿਹੜੇ ਵੀ ਲੋਕਾਂ ਨੇ ਸਰਕਾਰ ਦੇ ਵਿੱਚ ਰਹਿੰਦਿਆਂ ਹੋਇਆ ਭ੍ਰਿਸ਼ਟਾਚਾਰ ਕੀਤਾ ਹੋਵੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਪਾਉਣਾ ਹੁੰਦਾ। ਤੇ ਇੱਦਾਂ ਦਾ ਜੇਕਰ ਕੇਸ ਕੋਈ ਤੁਹਾਨੂੰ ਪਤਾ ਹੋਇਆ ਤਾਂ ਤੁਸੀਂ ਜ਼ਰੂਰ ਦੱਸਿਓ। ਖਬਰਾਂ ਦੇ ਵਿੱਚ ਤਾਂ ਸਾਨੂੰ ਇਹ ਸੁਣਨ ਨੂੰ ਮਿਲਦਾ ਕਿ ਫਲਾਨਾ ਵੀ ਛੁੱਟ ਗਿਆ ਤੇ ਫਲਾਨਾ ਵੀ ਛੁੱਟ ਗਿਆ, ਜਿਨ੍ਹਾਂ ਤੇ ਪਹਿਲਾਂ ਕੋਈ ਕੇਸ ਕੂਸ ਸੀਗੇ ਉਹ ਵੀ ਛੁੱਟ ਗਏ। ਜਿਵੇਂ ਮੈਂ ਅੱਗੇ ਗੱਲ ਕਰਦੇ ਹਾਂ, ਇੱਕ ਵਾਰ ਕਿਹਾ ਸੀਗਾ ਕਿ ਨਸ਼ਿਆਂ ਦੇ ਮਾਮਲੇ ਦੇ ਵਿੱਚ ਪਹਿਲਾਂ ਤਾਂ ਇੱਦਾਂ ਬਣਾਤਾ ਸੀ ਕਿ ਨਸ਼ਾ ਵੇਚਦੇ ਹੀ ਅਕਾਲੀ ਨੇ, ਤੇ ਸਭ ਤੋਂ ਜ਼ਿਆਦਾ ਕ੍ਰਿਟਿਸਿਜ਼ਮ ਵੀ ਅਕਾਲੀ ਦਲ ਤੇ ਹੋਇਆ। ਭਗਵੰਤ ਸਿੰਘ ਮਾਨ ਤਾਂ ਵੈਸੇ ਹੀ ਕਹਿ ਦਿੰਦੇ ਨੇ ਕਿ ਜੀ ਮੇਰੇ ਖਿਲਾਫ ਬਹੁਤ ਬੋਲਦੇ ਨੇ, ਇਹਨਾਂ ਦੇ ਖਿਲਾਫ ਤਾਂ ਇੰਨਾ ਕ੍ਰਿਟਿਸਿਜ਼ਮ ਹੋਇਆ ਨਹੀਂ। ਅਸਲੀ ਕ੍ਰਿਟਿਸਿਜ਼ਮ, ਅਸਲੀ ਤਨਕੀਦ ਤਾਂ ਅਸਲ ਦੇ ਵਿੱਚ shiromani akali dal ਨੂੰ ਉਹਦਾ ਸਾਹਮਣਾ ਕਰਨਾ ਪਿਆ। ਸੋ ਖੈਰ, ਇਹ ਜੇ ਇਹਨਾਂ ਨੇ ਜਿਵੇਂ ਕਿਹਾ ਕਿ ਟੋਲ ਪਲਾਜ਼ਿਆਂ ਨੂੰ ਲੈ ਕੇ, ਜਾਂ ਵੈਸੇ ਇਹ ਤਾਂ ਬਹੁਤ ਸਾਰੇ ਇਲਜ਼ਾਮ ਲਾਉਂਦੇ ਨੇ, ਪਰ ਉਹਨਾਂ ਨੂੰ ਲੈ ਕੇ ਫਿਰ ਇਹਨਾਂ ਦੀ ਸਰਕਾਰ ਕਰਦੀ ਕੀ ਆ? ਇਹ ਜਾਂ ਤਾਂ ਫਿਰ ਉਹੀ ਇਹ ਸਾਰੇ ਜਿਹੜੇ ਲੀਡਰਾਂ ਨੇ, ਜਿੱਦਾਂ ਉਹ ਕੈਪਟਨ ਸਾਹਿਬ ਕਹਿੰਦੇ ਸੀ ਮੇਰੇ ਕੋਲ ਇੰਨੇ ਬੰਦਿਆਂ ਦੀ ਫਾਈਲ ਪਈ ਆ ਜੀ ਜਿਹੜੇ ਆ ਮਾਈਨਿੰਗ ਦੇ ਜਿਹੜਾ ਗੈਰ ਕਾਨੂੰਨੀ ਧੰਦੇ ਦੇ ਵਿੱਚ ਸ਼ਾਮਲ ਨੇ, ਤੇ ਉਹਨਾਂ ਨੇ ਦੱਸਿਆ ਹੈ ਨਹੀਂ ਕਦੀ ਵੀ ਉਹ ਫਾਈਲ ਦੇ ਵਿੱਚ ਸੀਗਾ ਉਹਨਾਂ ਦੇ ਕੋਲ ਕੀ। ਸੋ ਖੈਰ, 26 ਜਨਵਰੀ ਦੀ ਸਪੀਚ ਦੇ ਵਿੱਚ ਭਗਵੰਤ ਸਿੰਘ ਮਾਨ ਨੇ ਪੂਰਾ ਗੁੱਡਾ ਬੰਨਿਆ ਪੰਜਾਬ ਦਾ ਕਿ ਬਸ ਸਭੇ ਖੈਰਾਂ ਨੇ ਤੇ ਦੁੱਧ ਸ਼ਹਿਦ ਦੀਆਂ ਨਹਿਰਾਂ ਚੱਲ ਰਹੀਆਂ ਨੇ। ਸੋ ਇਹ ਤੋਂ ਇੱਕ ਦੋ ਦਿਨ ਹੀ ਪਹਿਲਾਂ ਇੱਕ neeti ayog ਦੀ ਜਿਹੜੀ ਆ ਰਿਪੋਰਟ ਆਉਂਦੀ ਆ, ਹੁਣ neeti ayog ਨੇ ਦੇਸ਼ ਦੇ 18 ਸੂਬਿਆਂ ਦਾ ਵਿੱਤੀ ਸਿਹਤ ਸੂਚਕ ਅੰਕ ਜਾਰੀ ਕੀਤਾ ਕਿ ਜਿਹੜੇ ਸਟੇਟਾਂ ਨੇ ਇੰਡੀਆ ਦੀਆਂ, ਉਹਨਾਂ ਦੀਆਂ 18 ਸਟੇਟਾਂ ਦਾ ਉਹਨਾਂ ਨੇ ਇੱਕ ਵੀ ਫਿਸਕਲ ਹੈਲਥ, ਵੀ ਤੁਹਾਡੀ ਜਿਹੜੀ ਵਿੱਤੀ ਸਿਹਤ ਆ ਕਿਸੇ ਵੀ ਸੂਬੇ ਦੀ, ਉਹ ਆਪਣੇ ਖਜ਼ਾਨੇ ਦੇ ਸਿਰ ਤੇ ਹੀ ਚੱਲਦਾ ਨਾ। ਅੱਗੇ ਮਨਪ੍ਰੀਤ ਸਿੰਘ ਬਾਦਲ ਉਹਨਾਂ ਨੂੰ ਬੜਾ ਖਾਲੀ ਖਜ਼ਾਨਾ ਮੰਤਰੀ ਕਿਹਾ ਜਾਂਦਾ ਸੀ, ਹਰ ਵਾਰ ਕਹਿੰਦੇ ਸੀ ਕਿ ਜਿਹੜਾ ਖਜ਼ਾਨਾ ਖਾਲੀ ਆ ਕਿਸੇ ਵੀ ਸੂਬੇ ਦਾ, ਕਿਸੇ ਵੀ ਮੁਲਕ ਦਾ, ਪ੍ਰਧਾਨ ਮੰਤਰੀ ਤੋਂ ਬਾਅਦ ਦੂਜੇ ਨੰਬਰ ਦਾ ਜਿਹੜਾ ਇੰਪੋਰਟੈਂਟ ਮਿਨਿਸਟਰ ਉਹ ਚਾਂਸਲਰ, ਇੱਥੇ ਯੂਕੇ ਦੇ ਵਿੱਚ ਚਾਂਸਲਰ ਕਹਿ ਦਿੱਤਾ ਜਾਂਦਾ, ਇੰਡੀਆ ਦੇ ਵਿੱਚ ਜਾਂ ਬਾਕੀ ਜਗ੍ਹਾ ਤੇ ਫਾਈਨੈਂਸ ਮਿਨਿਸਟਰ ਆਪਾਂ ਕਹਿ ਦਈਦਾ। ਸੋ ਫਾਈਨੈਂਸ ਮਿਨਿਸਟਰ ਹੁੰਦਾ ਤੇ ਇਹਦਾ ਮਤਲਬ ਹੈ ਫਾਈਨੈਂਸ਼ੀਅਲ ਜਿਹੜਾ ਸਭ ਤੋਂ ਮੇਨ ਬਿਟ ਹੁੰਦਾ ਕਿਸੇ ਵੀ ਸਰਕਾਰ ਨੂੰ ਚਲਾਉਣ ਦਾ। ਸੋ ਜਿਹੜਾ neeti ayog ਨੇ 18 ਵੱਡੇ ਸੂਬਿਆਂ ਦਾ ਵਿੱਤੀ ਸਿਹਤ ਸੂਚਕ ਅੰਕ ਜਾਰੀ ਕੀਤਾ ਤੇ ਇਹ 18 ਸੂਬਿਆਂ ਦੇ ਵਿੱਚੋਂ ਜੀ ਆਪਾਂ ਸੁੱਖ ਨਾਲ 18ਵੇਂ ਨੰਬਰ ਤੇ ਹੀ ਆ। ਮਤਲਬ ਕਿ ਪੰਜਾਬ ਜਿਹੜਾ ਉਹ 18ਵੇਂ ਨੰਬਰ ਤੇ ਆ, ਉੜੀਸਾ ਪਹਿਲੇ ਤੇ, ਤੇ ਪੰਜਾਬ ਆਖਰੀ ਨੰਬਰ ਤੇ ਰਿਹਾ, ਛੱਤੀਸਗੜ੍ਹ ਜਿਹੜਾ ਦੂਜੇ ਨੰਬਰ ਤੇ ਆ ਤੇ ਗੋਆ ਤੀਜੇ ਨੰਬਰ ਤੇ ਆ। ਤੇ ਪੰਜਾਬ ਥੱਲਿਓਂ ਪਹਿਲੇ ਤੇ ਆ, ਆਂਧਰਾ ਪ੍ਰਦੇਸ਼ ਥੱਲਿਓਂ ਦੂਜੇ ਤੇ ਆ ਤੇ ਬੰਗਾਲ ਥੱਲਿਓਂ ਤੀਜੇ ਤੇ ਆ। ਸੋ ਇਸ ਤਰੀਕੇ ਦੇ ਜਿਹੜੇ ਆ ਇਸ ਸਮੇਂ ਜਿਹੜੇ ਆਪਣੇ ਹਾਲਾਤ ਨੇ। ਇਹ ਜਿਹੜਾ ਵਿੱਤੀ ਸਿਹਤ ਦਾ ਸੂਚਕ ਅੰਕ ਆ, ਪੰਜ ਮਾਪਦੰਡਾਂ ਨੂੰ ਧਿਆਨ ਵਿੱਚ ਰੱਖਦਿਆਂ ਡਿਜ਼ਾਈਨ ਕੀਤਾ ਗਿਆ। ਇਹਨਾਂ ਸੂਬਿਆਂ ਵੱਲੋਂ ਇਕੱਤਰ ਕੀਤੇ ਗਏ ਮਾਲੀਆ, ਵਿੱਤੀ ਘਾਟੇ ਦੀ ਸਥਿਤੀ, ਸੂਬਿਆਂ ਤੇ ਕਰਜ਼ ਅਤੇ ਕਰਜ਼ ਦੇ ਭੁਗਤਾਨ 'ਚ ਹੋ ਰਹੀ ਕਮੀ ਜਾਂ ਵਾਧੇ ਨੂੰ ਸ਼ਾਮਲ ਕੀਤਾ ਗਿਆ ਹੈ। ਗੁਣਵੱਤਾ ਵਾਲੇ ਖਰਚ ਵਿੱਚ ਸਿੱਖਿਆ ਤੇ ਹਸਪਤਾਲ ਵਰਗੇ ਸਮਾਜਿਕ ਕੰਮਾਂ ਨਾਲ ਇਨਫਰਾਸਟ੍ਰਕਚਰ ਵਿਕਾਸ ਤੇ ਹੋਣ ਵਾਲੇ ਖਰਚ ਜਿਹੜੇ ਆ ਉਹ ਸ਼ਾਮਲ ਕੀਤੇ ਗਏ ਨੇ। ਜੇਕਰ ਆਪਾਂ ਇਹ ਸੂਚੀ ਦੇਖੀਏ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਉੜੀਸਾ, ਛੱਤੀਸਗੜ੍ਹ ਤੇ ਗੋਆ ਪਹਿਲੇ, ਦੂਜੇ, ਤੀਜੇ ਨੰਬਰ ਤੇ ਨੇ, ਝਾਰਖੰਡ ਚੌਥੇ ਨੰਬਰ ਤੇ ਆ, ਗੁਜਰਾਤ ਪੰਜਵੇਂ ਤੇ, ਮਹਾਰਾਸ਼ਟਰ ਛੇਵੇਂ ਤੇ, ਉੱਤਰ ਪ੍ਰਦੇਸ਼ ਸੱਤਵੇਂ ਤੇ, ਤੇਲੰਗਾਨਾ ਅੱਠਵੇਂ ਤੇ, ਮੱਧ ਪ੍ਰਦੇਸ਼ ਨੌਵੇਂ ਤੇ, ਕਰਨਾਟਕਾ 10ਵੇਂ ਤੇ, ਤਾਮਿਲਨਾਡੂ 11ਵੇਂ ਤੇ, ਰਾਜਸਥਾਨ 12ਵੇਂ ਨੰਬਰ ਤੇ, ਬਿਹਾਰ 13ਵੇਂ ਨੰਬਰ ਤੇ ਆ ਜੀ। ਜਿੱਥੋਂ ਆਪਾਂ ਬਹੁਤ ਸਾਰੇ ਕਹਿੰਦੇ ਆ ਕਿ ਯੂਪੀ ਬਿਹਾਰ ਚੋਂ ਆ ਕੇ ਪੰਜਾਬ ਦੇ ਵਿੱਚ ਲੋਕ ਨੌਕਰੀਆਂ ਕਰਨ ਆਉਂਦੇ ਨੇ। ਬਿਹਾਰ 13ਵੇਂ ਤੇ ਆ, ਹਰਿਆਣਾ 14ਵੇਂ ਤੇ ਆ, ਕੇਰਲ 15ਵੇਂ ਤੇ ਆ, ਬੰਗਾਲ 16ਵੇਂ ਤੇ, ਆਂਧਰਾ ਪ੍ਰਦੇਸ਼ 17ਵੇਂ ਤੇ, ਤੇ ਪੰਜਾਬ ਰੰਗਲਾ ਸਾਡਾ 18ਵੇਂ ਨੰਬਰ ਤੇ। ਸੋ ਹੁਣ ਵਿੱਤੀ ਆਯੋਗ ਦੀ ਜਿਹੜੀ ਆ ਇਹ neeti ayog ਦੀ ਜਿਹੜੀ ਰਿਪੋਰਟ ਆ, ਇਹਨੂੰ ਮੰਨੀਏ, ਮਾਨ ਸਾਹਿਬ ਨੇ ਜਿਹੜਾ ਕੱਲ੍ਹ ਸਟੇਡੀਅਮ ਦੇ ਵਿੱਚ ਖੜ੍ਹੇ ਹੋ ਕੇ ਰੈਲੀ ਦੇ ਦੌਰਾਨ ਗੱਲਾਂ ਕਹੀਆਂ ਉਹਨੂੰ ਮੰਨੀਏ, ਇਹ ਆਪਾਂ ਤੁਹਾਡੇ ਤੇ ਛੱਡਦੇ ਹਾਂ। ਅੱਛਾ ਜੀ, ਜਦੋਂ ਆਪਾਂ ਇਹ ਰਿਕਾਰਡਿੰਗ ਕਰ ਰਹੇ ਹਾਂ ਤਾਂ ਇੱਕ ਬ੍ਰੇਕਿੰਗ ਨਿਊਜ਼ ਸਾਹਮਣੇ ਆਈ ਆ, ਆਮ ਆਦਮੀ ਪਾਰਟੀ ਦੇ ਨਾਲ ਹੀ ਸੰਬੰਧਿਤ ਹੈ ਇਹ ਵੀ, ਜਿਹੜਾ amritsar ਦੇ ਵਿੱਚ mayor ਚੁਣਿਆ ਗਿਆ ਇਹਨਾਂ ਦਾ। ਲੱਗਦਾ ਇਦਾਂ ਕਿ ਭਾਰਤ ਦੀਆਂ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ ਜਾਂ ਕਹਿ ਲਓ ਕਿ ਜਿਹੜੀਆਂ ਸੱਤਾਧਾਰੀਆਂ ਧਿਰਾਂ ਨੇ, ਉਹਨਾਂ ਨੇ ਜੋ ਕੁਝ ਵੀ ਉੱਤੇ ਹੇਠਾਂ ਉੱਤੇ ਗਲਤ ਕੀਤਾ, ਇਹ ਆਮ ਆਦਮੀ ਪਾਰਟੀ ਨੇ ਕੁਝ ਕੁ ਸਾਲਾਂ ਦੇ ਵਿੱਚ ਹੀ ਉਹ ਸਾਰਾ ਕੁਝ ਉਹਦਾ ਦੁਹਰਾ ਕਰਦੇ। ਹੁਣ ਜਿਹੜੀ ਖਬਰ ਸਾਹਮਣੇ ਆਈ ਆ ਕਿ ਆਮ ਆਦਮੀ ਪਾਰਟੀ ਨੇ amritsar ਦੇ ਵਿੱਚ ਆਪਣਾ mayor ਬਣਾ ਲਿਆ, deputy mayor ਵੀ ਬਣਾ ਲਿਆ ਤੇ ਸੀਨੀਅਰ deputy mayor ਵੀ ਬਣਾ ਲਿਆ।
ਇੱਕ ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿ ਬਾਹਰਲੇ ਮੁਲਕਾਂ ਦੇ ਵਿੱਚ, ਜਿੱਥੇ ਇੱਥੇ ਲੰਡਨ ਦੇ ਵਿੱਚ ਸਾਡਾ ਇੱਕ mayor ਹੈ ਸਦੀਕ ਖਾਨ, ਤੇ ਉਹ ਆਪਣਾ ਕਰਨ ਵਾਲਾ ਕੰਮ ਜਿਹੜਾ ਉਹ ਕਰੀ ਜਾਂਦਾ ਹੈ। ਸਾਡੇ ਮੁਲਕ ਦੇ ਵਿੱਚ ਕੰਮ ਕੋਈ ਹੁੰਦਾ ਨਹੀਂ, ਇੱਕ mayor, ਫਿਰ deputy mayor, ਉਤੋਂ senior deputy mayor. So Indian Express ਦੀ ਜਿਹੜੀ ਰਿਪੋਰਟ ਆ ਜੀ, ਉਹਦੇ ਅਨੁਸਾਰ amritsar ਦਾ ਜਿਹੜਾ mayor ਆ, ਆਮ ਆਦਮੀ ਪਾਰਟੀ ਦੇ ਵੱਲੋਂ Jatinder Singh Moti ਭਾਟੀਆ ਨੂੰ ਬਣਾ ਦਿੱਤਾ ਗਿਆ। ਇਸੇ ਤਰੀਕੇ ਨਾਲ priyanka sharma ਜੀ ਹੋਣਗੇ ਸੀਨੀਅਰ deputy mayor ਤੇ anita rani ਜੀ ਹੋਣਗੇ deputy mayor. ਕਾਂਗਰਸ ਵਾਲਿਆਂ ਨੇ ਜੀ ਰੌਲਾ ਪਾ ਲਿਆ ਹੈ। ਇਸ ਸਮੇਂ ਤੱਕ ਤਾਂ ਜਦੋਂ ਆਪਾਂ ਇਹ ਰਿਕਾਰਡਿੰਗ ਕਰ ਰਹੇ ਹਾਂ, ਉਹ ਧਰਨਾ ਵੀ ਲਾ ਕੇ ਬੈਠੇ ਨੇ। ਦੇਖਦੇ ਹਾਂ ਕਿੰਨੇ ਕੁ ਚਿਰ ਤੱਕ ਉਹ ਇਸ ਧਰਨੇ ਨੂੰ ਜਾਰੀ ਰੱਖਦੇ ਨੇ। ਉਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਅਦਾਲਤ ਦੇ ਵਿੱਚ ਜਾਵਾਂਗੇ ਤੇ ਚੰਡੀਗੜ੍ਹ ਦੇ ਵਿੱਚ ਜੋ ਕੁਝ ਭਾਜਪਾ ਨੇ ਕੀਤਾ ਸੀ, ਉਹੀ ਕੁਝ ਇੱਥੇ ਆਮ ਆਦਮੀ ਪਾਰਟੀ ਨੇ ਕੀਤਾ। ਅੱਛਾ, ਭਲਾ ਹੁਣ ਇਹ ਉਹ ਕਹਿਣ ਵੀ ਕਿਉਂ ਨਾ? amritsar ਦੀ ਇਸ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਜੀ 85 ਮੈਂਬਰਾਂ ਦਾ ਹਾਊਸ ਹੈ, ਮਤਲਬ ਕਿ 85 ਸੀਟਾਂ ਨੇ। ਇਹਨਾਂ 85 ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਜਿੱਤ ਹਾਸਲ ਹੋਈ ਸੀ ਮਹਿਜ਼ 24 ਦੇ ਉੱਤੇ। 24 ਮੈਂਬਰ ਸੀਗੇ ਆਮ ਆਦਮੀ ਪਾਰਟੀ ਦੇ, ਜਦਕਿ ਜਿਹੜੀ ਕਾਂਗਰਸ ਆ ਉਹਨਾਂ ਦੇ ਕੋਲ 38 ਮੈਂਬਰ ਸੀ। ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਵੱਲੋਂ ਚੁਣੇ ਗਏ mayor ਆ, ਉਹਨਾਂ ਨੇ ਇਹ ਵੀ ਕਿਹਾ ਕਿ ਸਾਡਾ ਸਾਥ ਅਕਾਲੀਆਂ ਨੇ ਵੀ ਦਿੱਤਾ। ਮੇਰਾ ਖਿਆਲ 4 ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਕਾਲੀ ਦਲ ਦੇ 4 ਮੈਂਬਰਾਂ ਨੇ ਵੀ ਸਾਡਾ ਸਾਥ ਦਿੱਤਾ। ਅੱਛਾ, ਇਹ ਅਲੱਗ ਡਿਬੇਟ ਦਾ ਕੁਐਸਚਨ ਹੈ ਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦਾ ਇੱਥੇ ਇਤਿਹਾਦ ਗੱਠਜੋੜ ਕਿੱਦਾਂ ਹੋਇਆ, ਪਰ ਚਲੋ ਉਹ ਵੀ ਬਿਸਾਈਡ ਦਾ ਪੁਆਇੰਟ ਹੈ। ਇਸ ਸਮੇਂ ਜੇਕਰ 4 ਇਹਨਾਂ ਨੂੰ ਅਕਾਲੀ ਦਲ ਦੇ ਵੀ ਮਿਲ ਗਏ, ਇਹਨਾਂ ਦਾ ਨੰਬਰ ਤਾਂ ਫਿਰ ਵੀ 28 ਹੁੰਦਾ, ਕਾਂਗਰਸ ਵਾਲੇ 38 ਤੇ ਆ। ਚਲੋ ਚੰਗਾ ਇਸਤੇਮਾਲ ਹੋ ਰਿਹਾ ਲੋਕਤੰਤਰ ਦਾ। ਅੱਛਾ, ਲੋਕਤੰਤਰ ਤੋਂ ਚੇਤੇ ਆਇਆ ਜੀ ਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ। ਸਾਰੀਆਂ ਪਾਰਟੀਆਂ ਦੇ ਵੱਲੋਂ ਆਪੋ ਆਪਣੇ ਉਮੀਦਵਾਰ ਵੀ ਐਲਾਨੇ ਜਾ ਰਹੇ ਨੇ। ਹੁਣ Association for Democratic Reforms ADR ਨੇ ਇੱਕ ਰਿਪੋਰਟ ਜਾਰੀ ਕੀਤੀ ਆ। ਉਹਨਾਂ ਦੇ ਮੁਤਾਬਕ, ADR ਦੀ ਇਸ ਰਿਪੋਰਟ ਦੇ ਮੁਤਾਬਕ, ਜਿਹੜਾ ਦਿੱਲੀ ਵਿਧਾਨ ਸਭਾ ਚੋਣਾਂ ਦੇ ਲਈ ਉਮੀਦਵਾਰ ਐਲਾਨੇ ਗਏ ਨੇ, ਉਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਨ੍ਹਾਂ ਦੇ ਉੱਤੇ ਅਪਰਾਧਿਕ ਮਾਮਲੇ ਨੇ, ਮਤਲਬ ਅਪਰਾਧਿਕ ਮਾਮਲਿਆਂ ਵਾਲਾ ਜਿਨ੍ਹਾਂ ਦਾ ਬੈਕਗ੍ਰਾਉਂਡ ਹੈ, ਉਹ ਸਭ ਤੋਂ ਜ਼ਿਆਦਾ ਉਮੀਦਵਾਰ ਆਮ ਆਦਮੀ ਪਾਰਟੀ ਦੇ ਨੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।